ਸਰਦਾਰ ਜੀ ਦੇ ਤੋਂ ਬਾਅਦ ਕੀ ਕਹਾਂ ਬੜੀ ਖੁਸ਼ੀ ਦੀ ਗੱਲ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਲੂਠ ਸ਼ਹਿਰ ਵਿਖੇ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਤੇ ਸਮਾਗਮ ਵਿੱਚ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਤੇ ਅੱਜ ਬਹੁਤ ਸ਼ਾਇ ਹੈ ਸੰਗਤ ਵਿੱਚ ਬਹੁਤ ਵਧੀਆ ਪ੍ਰਬੰਧ ਕੀਤੇ ਨੌਜਵਾਨਾਂ ਨੇ ਸਾਰੇ ਆ ਸਮਾਜ ਦੇ ਜਿਹੜੇ ਸਤਿਕਾਰਯੋਗ ਸੱਜਣ ਹੈ ਉਹਨਾਂ ਦੇ ਸਹਿਯੋਗ ਨਾਲ ਸੰਗਤਾਂ ਬੜੇ ਉਸ਼ਾਤ ਨੇ ਤੇ ਮੈਂ ਵਧਾਈ ਦੇਣਾ ਚਾਹੁੰਦਾ ਹੈ ਮਲੋੜ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਭਗਵਾਨ ਵਾਲਮੀਕ ਜੀ ਦੇ ਪੈਸੇ ਬਾਵਨ ਦਿਨ ਦੀਆਂ ਗੁਰੂ ਮਹਾਰਾਜ ਮੇਰੇ ਕਣ ਆਪਣੇ ਸਾਰਿਆਂ ਦੇ ਸਰਤੇ ਤੇ ਇਸੇ ਤਰ੍ਹਾਂ ਆਪਾਂ ਇਕੱਠੇ ਹੋ ਗਏ ਦਿਨਾਂ ਜਿਹੜਾ ਇਹ ਖੁਸ਼ੀਆਂ ਇਸੇ ਤਰ੍ਹਾਂ ਮਨਾਉਂਦੇ ਰਹੀਏ ਇਸੇ ਤਰ੍ਹਾਂ ਇਕੱਠੇ ਹੁੰਦੇ ਰਹੀਏ ਇਹ ਕਿਰਦਾਂ ਦੀ ਕੀ ਗੁੰਜਦੇ ਹੈ ਵਾਲਮੀਕ ਜਨਤੀ ਦੇ ਅੱਜ ਭਗਵਾਨ ਵਾਲਮੀਕ ਪ੍ਰਗਟ ਦਿਵਸ ਤੇ ਮੈਂ ਸਾਰੀ ਖਾਸ ਕਰਕੇ ਮਲੋਟ ਨਿਵਾਸੀਆਂ ਨੂੰ ਪੰਜਾਬ ਨਿਵਾਸੀਆਂ ਨੂੰ ਹਿੰਦੁਸਤਾਨ ਨਿਵਾਸੀਆਂ ਨੂੰ ਇੱਕ ਨੋ ਪੁਰਸ਼ ਪਰ ਗੁਰੂ ਦਾ ਅੱਜ ਪ੍ਰਗਟ ਦਿਵਸ ਹੈ ਜਿਵੇਂ ਅੱਜ ਸ਼ੋਭਾ ਯਾਤਰਾ ਇੱਥੇ ਕੱਢਣ ਜਾ ਰਹੇ ਹਾਂ ਅਸੀਂ ਹੁਣ ਇਸੇ ਟਾਈਮ ਨੌਜਵਾਨਾਂ ਦਾ ਵੇਖੋ ਕਿੰਨਾ ਜੋਸ਼ ਹੈ ਮੈਂ ਸਭ ਨੂੰ ਇਸ ਪ੍ਰਗਟ ਦਿਵਸ ਤੇ ਮੁਬਾਰਕਾ ਦੇਣਾ ਜੈ ਬਾਲਮੀ ਜੈ ਬਾਲਮੀ मेरा नाम सनी कुमार जी दे मैं दे मैं भगवान वाल्मीकि महला बाबा श्री चंद नगर मलोड़द निवासी हाँ जी अच्छ पर परमपिता परमात्मा भगवान वाल्मीक महाराज के पावन प्रगट दिवस दिन में सभी संतान के देशों विदेशों में बैठे वाल्मीकि नामदेव संतान को लख लख बधाई देता हाँ जी देखो जी परमामिता परमात्मा जी ने परमात्मा वाल्मीक महाराज जी ने श्रृष्टि की रची है रमायण की रचना की है जी दस हज़ार वर्गे पहला जी ਇਹ ਕਿਹ ਕਿਹ ਸਲੋਗ ਹੈ ਕਾ ਜੀ ਕਿ ਨਾ ਦੁਸ਼ਹਿਰਾ ਹੁੰਦਾ ਨਾ ਦੀਵਾਲੀ ਹੁੰਦੀ। ਕਿ ਨਾ ਹੀ ਹੋਲੀ ਦਾ ਆਪਣਾ ਉਹਦਾ ਤਿਹਾਰ ਹੁੰਦਾ। ਅਗਰ ਤਾਂ ਭਾਰਤੀ ਧਰਤੀ ਉਤੇ ਪ੍ਰਭੂ ਵਾਲਮੀ ਜੀ ਦਾ avatars ਨਾ ਹੁੰਦਾ। ਇਸ ਮੈਂ ਸ਼ਬਦਾਂ ਨਾਲ ਮੈਂ ਸਾਰੇ ਸਮਾਜ ਨੂੰ ਤੇ ਦੇਸ਼ ਵਾਸੀ ਨੂੰ ਲੱਖ ਲੱਖ ਬਧਾਈ ਦਿੰਦਾ। ਜੈ ਵਾਲਮੀਕੀ ਕੋ ਸਦਾ ਸਤਿ ਸ੍ਰੀ ਅਕਾਲ। ਵਾਲਮੀਕੀ ਜੰਤੀ ਦੇ ਬਾਰੇ ਗੱਲ ਕਰਾਂਗੇ। ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਵਿੱਤਰ ਜਨਮ ਦਿਨ ਆ ਰਿਹਾ ਹੈ। ਐਤੋ ਪ੍ਰੋਗਰਾਮ ਹਾਟ ਕੇ ਜੋ ਬਾਲਮਿਕ ਮਹੱਲੇ ਵਾਲੋਂ ਬਹੁਤ ਹੀ ਜੋਰਾ ਸ਼ੋਰਾਂ ਨਾਲ ਆਵਾਜ਼ ਜਾ ਰਿਹਾ ਹੈ ਸੋਰਾਜ ਜੀ ਸਾਹਿਬ ਅੱਜ ਦੇ ਦਿਨ ਮੈਂ ਸਾਰੀ ਸੰਗਤ ਨੂੰ ਸਾਰੇ ਮਲੋੜ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਕਿ ਭਗਵਾਨ ਵਾਲਮੀਕ ਮਹਾਰਾਜੀ ਨੇ ਦਿੱਤੇ ਹੋ ਰਾਸਤੇ ਤੇ ਸਾਰੀ ਸੰਗਤ ਚੱਲ ਕੇ ਆਪਣਾ ਜੀਵਨ ਸਫਲ ਕਰੇ ਜੀ ਕੀ ਕਹਿਣਾ ਚਾਹੋਗੇ ਮੈਂ ਸਾਰੇ ਦੇਸ਼ ਵਾਸੀ ਨੂੰ ਭਗਵਾਨ ਵਾਲਮੀਕ ਮਹਾਰਾਜੀ ਦੇ ਪਰਫੁੱਗ ਪਵਨ ਪਰਬ ਦੇ ਸ਼ੁਭ ਦਿਹਾੜੇ ਦੇ ਬਹੁਤ ਬਹੁਤ ਵਧਾਈ ਦਿੰਦਾ ਔਰ ਤੁਹਾਡੇ ਮਾਧਮ ਮਾਧਮ ਤੋਂ ਇਹ ਮੈਂ ਪੂਰੀ ਦੁਨੀਆ ਵਿੱਚ ਜਿੱਥੇ ਭਗਵਾਨ ਵਾਲਮੀਕੀ ਨਾਮ ਨੇਵਾ ਵਰਤੇ ਨੇ ਉਹਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਆਪਸ ਵਿੱਚ ਬੈਰ-ਵਿਰੋਧ ਪਲਾ ਕੇ ਆਪਸ ਵਿੱਚ ਇੱਕ ਝਟਮਟ ਹੋ ਕੇ ਆਪਣਾ ਇਹ ਤਿਉਹਾਰ ਜਿਹੜਾ ਅਸੀਂ ਮਿਲ ਕੇ ਸਾਰੇ ਸਮਾਜ ਦੇ ਲੋਕ ਮਨਾਉਣ ਕਿਉਂਕਿ ਸਾਲ ਵਿੱਚ ਇੱਕ ਦਿਨ ਆਉਂਦਾ ਸਾਡਾ ਖੁਸ਼ੀਆਂ ਦਾ ਇਹ ਸਭ ਤੋਂ ਵੱਡਾ ਖਰਸੋਲਾਸ ਵਾਲਾ ਤਿਉਹਾਰ ਹੁੰਦਾ ਹੈ ਕਿ ਪਰਮਾਤਮਾ ਵਾਲਮੀਕ ਮਹਾਰਾਜ ਨੇ ਜੋ ਦਰਸਾਇਆ ਜੋ ਸਾਨੂੰ ਕਿਹਾ ਉਦੇ ਅਨਸਾਰ ਅਗਰ ਚਲੀਏ ਜਿਵੇਂ ਪਵਨ ਗ੍ਰੰਥ ਰਮਾਇਣ ਦੇ ਵਿੱਚ ਉਹਨਾਂ ਨੇ ਆਪਣੀ ਰਚਨਾ ਨਾਲ ਲਿਖੀ ਭਗਵਾਨ ਰਾਮ ਜੀ ਦੇ ਰਚਨਤ ਪਲਹ 10000 ਕਲਸ ਬਸ ਪਹਿਲਾਂ ਉਹਨਾਂ ਨੇ ਰਮਾਇਣ ਦੀ ਰਚਨਾ ਕੀਤੀ ਔਰ ਉਹਨਾਂ ਨੇ ਇਹ ਦੱਸਾਇਆ ਕਿ ਪਿਤਾ ਦਾ ਪਿਤਾ ਦੇ ਪੁੱਤਰ ਦਾ ਪਿਤਾ ਦੇ ਪ੍ਰਤੀ ਕੀ ਆਦਰਸ਼ ਹੋਣਾ ਚਾਹੀਦਾ ਅਗਰ ਪਿਤਾ ਕੋ ਹੁਕ ਕਰਦਾ ਹੈ ਤੇ ਸਾਡੇ ਬੇਟੇ ਦਾ ਕੀ ਹੁਕ ਹੋਣਾ ਚਾਹੀਦਾ ਐਸਾ ਭਗਵਾਨ ਰਾਮ ਜੀ ਨੇ ਆਪਣੇ ਪੇਤਾ ਦੇ ਮਿਰਦਾ ਨੂੰ ਮੁਖਰ ਦੇ ਹੋਏ ਉਹਨਾਂ ਦੇ ਹੁਕਮ ਨੂੰ ਮੁਖਰ ਦੇ ਹੋਏ 14 ਵਰਸਾਂ ਬੰਨਵਾਸ ਕੱਟਿਆ ਲਾਲ ਮਾਤਾ ਸੀਤਾ ਜੀ ਗਏ ਲక్ష్ਮੀ ਜੀ ਗਏ ਔਰ ਕਹਿੰਦਾ ਮਤਲਬ ਰਮਾਇਣ ਦੇ ਵਿੱਚ ਉਹ ਦਰਸਾਇਆ ਗਿਆ ਕਿ ਜੋ ਕੇ ਸਾਨੂੰ ਬਹੁਤ ਬੜੀ ਉਪ ਉਪਰਿ ਵਰ ਗਿਆਨ ਦਿੰਦਾ ਹੈ ਅਗਰ ਅਸੀਂ ਰਮਾਇਣ ਦੇ ਮਤਲਬ ਚੱਲੀਏ ਤੇ ਸਾਡੇ ਜੀਰ ਭੈਣ ਭਰਾਵਾਂ ਦੇ ਵਿੱਚ ਇਹ ਤੌਰ ਪੁੱਤਰ ਦੇ ਵਿੱਚ ਕੋਈ ਵਿਵਾਦ ਪੈਦਾ ਹੋ ਸਕਦਾ ਸੋ ਮੇਰੀ ਇਹ ਹੀ ਪ੍ਰਸ਼ਨ ਹੈ ਕਿ 바ਵਾ ਸਾਹਿਬ ਹੀਰੋ ਅਮਿਤਕਰ ਸਾਹਿਬ ਨੇ ਵੀ ਇਹ ਇੱਕ ਸਵੇਰ ਸਵੇਰੇ ਜਿੱਤਾ ਜਿਹੜਾ ਸਾਡੇ ਸਮਾਜ ਨੂੰ ਪੜੋ ਲਿਖੋ ਤੇ ਜੁੜੋ ਤੇ ਸੰਘਰਸ਼ ਕਰੇ ਕਿ ਅਸੀਂ ਪੜਾਈ ਵੱਲ ਕੱਠ ਜਾਂਦੇ ਨੇ ਮੇਰੀ ਸਭ ਤੋਂ ਜ਼ਿਆਦਾ ਮੇਨ ਜਿਹੜੀ ਪਰਜੋੜ ਮੰਗ ਹੈ ਸਾਡੇ ਸਮਾਜ ਤੋਂ ਕਿ ਸਾਡਾ ਸਮਾਜ ਜਿਹੜਾ ਹੈ ਬੜਾ ਪਛੜਿਆ ਸਮਾਜ ਹੈ ਐਸੀ ਜਿਹੜਾ ਸਮਾਜ ਹੈ ਉਹਨੂੰ ਮੇਰੀ ਪਰਜੋੜ ਬੇਨਤੀ ਹੈ ਕਿ ਆਪਣੇ ਬੱਚੇ ਨੂੰ ਵੱਧ ਤੋਂ ਵੱਧ ਪੜਾਉਣ ਵੱਧ ਤੋਂ ਸਿੱਖਿਅਤ ਕਰਨ ਤਾਂ ਕਿ ਜਿਹੜੇ ਉਹਨਾਂ ਦੇ ਦਿਮਾਗ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋਵੇ ਇਹ ਜਿਹੜਾ ਗਿਆਨ ਹੈ ਬਿਨਾਸ਼ਿ ਵਿਸ਼ਵ ਤੋਂ ਮੰਦੇਸ ਪਰਖੇ ਫਰਤੇ ਇੱਕ ਗਾੜ ਉਹ ਚੀਜ਼ ਹੈ ਜਿਹੜਾ ਜੋਤੀ ਦਿਖਾ ਕੇ ਇਸ ਦਿਮਾਗ ਨੂੰ ਤੇਜ ਕਰਦਾ ਹੈ ਔਰ ਦੁਨੀਆ ਦਾ ਇਤਿਹਾਸ ਜਿਹੜਾ ਉਹ ਪੜਦਾ ਹੈ ਤੇ ਤੁਹਾਨੂੰ ਪਤਾ ਲੱਗਦਾ ਵੀ ਦੁਨੀਆ ਵਿੱਚ ਕੀ ਹੋ ਰਿਹਾ ਸੋ ਪਾਵਨ ਘਰ ਤੋਂ ਜਿਹੜਾ ਰਮਾਇਣ ਹੈ ਉਹਦੀ ਇੱਕ ਰਚਨਾ ਕਰਨ ਵਾਲੇ ਭਗਵਾਨ ਵਾਣਿਕ ਮਹਾਰਾਜ ਦਾ ਸਰਬਉੱਚ ਸ੍ਰੀ ਸੁਪਰੀ ਪਰਮਾਤਮਾ ਅੱਜ ਅੱਜ ਉਹਨੇ ਸ਼ੁਭ ਯਾਤਰਾ ਭਗਵਾਨ ਵਾਣਿਕ ਮਹਾਰਾਜ ਦੇ ਮੰਦਰ ਤੋਂ ਵਾਣਪੁਰ ਵੀ ਤੋਂ ਕੱਢੀ ਜਾ ਰਹੀ ਹੈ ਸਾਰੇ ਲੋਕ ਹੋਮ ਆ ਕੇ ਇਸ ਸ਼ੁਭ ਯਾਤਰਾ ਚ ਪ੍ਰਤਨੰਤਨ ਕਰਨ ਨਾਲ ਇਹਨਾਂ ਭਾਗ ਲੈਣਾ ਚਾਹੀਦਾ ਹੈ ਔਰ ਨਸਬਤਕ ਹੋ ਕੇ ਜਾ ਕੇ ਬੋਲਦੇ ਹੋਏ ਪੂਰੇ ਸ਼ਹਿਰ ਦੇ ਵਿੱਚ ਪੜਾ ਇੱਕ ਤਦਾ ਸਬੂਤਣਾ ਚਾਹੀਦਾ ਹੈ ਤੋਂ ਭਗਵਾਨ ਵਾਲਮੀ ਕੇ ਮਾਰੇ ਉਹ ਸਖਸ਼ੀਤ ਨੇ ਜਿਸ ਨਾਮੈ ਕੀ ਕਹਿਣਾ ਚਾਹਾਂਗਾ ਜੇ ਬਾਲਮੀ ਕੀ ਜੀ ਸਰ ਅੱਜ ਬੜਾਈ ਖੁਸ਼ੀਆਂ ਦਾ ਦਿਨ ਹੈ ਜੋ ਕਿ ਸ਼ੁਭ ਯਾਤਰਾ ਅੱਜ ਸਾਡੀ ਕੁਸ਼ਨਾ ਦੇ ਵਿੱਚ ਇੱਥੇ ਰਵਾਨਗੀ ਹੋਗੀ ਆਡ ਨੰਬਰ 20 ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਇਹ ਤੁਸੀਂ ਦੇਖ ਹੀ ਰਹੇ ਹੋ ਸਜਾਵਟ ਭਗਵਾਨ ਵਾਲਮੀ ਕੀ ਮੰਦਿਰ ਦੀ ਤੇ ਸਾਰੇ ਨਗਰ ਦੇ ਵਿੱਚ ਵੀ ਲੜੀਆਂ ਦੇ ਨਾਲ ਤੇ ਸਾਰੀ ਸੋਹਣੀ ਸੋਹਣੀ ਚਾਪੀਆਂ ਜੋ ਭਗਵਾਨਵਾਦਮੀ ਕੀ ਪ੍ਰਗਟ ਦਿਵਸ ਦੇ ਵਿੱਚ ਇੱਕ ਦਿਨ ਪਹਿਲਾਂ ਇਹ ਜੋ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਸਾਡੇ ਪ੍ਰਧਾਨ ਜੀ ਜੋ ਕਿ 사ਜਨ ਜੀ 베ਦੀ ਨੇ ਤੇ ਸਾਡੇ ਵਾਈਸ ਪ੍ਰਧਾਨ ਸਾਡੇ ਆਕਾਸ਼ ਜੀ ਲੋਧ ਨੇ ਤੇ ਖਜ਼ਾਨਚੀ ਸਾਡੇ ਸਾਹਿਲ ਜੀ ਤੇ ਸਾਡੇ ਸਰਪ੍ਰਸ ਰਮੇਸ਼ ਜੀ 베ਦੀ ਤੇ ਜਿਹੜੇ ਵੀ ਮੇਰੇ ਸਾਥੀ ਇੱਥੇ ਖੜੇ ਨੇ ਇਹਨਾਂ ਦੇ ਸਾਰਿਆਂ ਦਾ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਜੋ ਉਪਰਾਲਾ ਕੀਤਾ ਗਿਆ ਹੈ ਤੇ ਅੱਜ ਦਾ ਦਿਨ ਬੜਾ ਹੀ ਖੁਸ਼ੀਆਂ ਦਾ ਦਿਨ ਹੈ ਜਿਹੜਾ ਕਿ ਇਹ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਹੀ ਸਾਰੇ ਦੇਸ਼ ਦੇ ਵਿੱਚ ਭਾਰਤ ਵਰਸ਼ ਦੇ ਵਿੱਚ ਹੋਰ ਦੂਜੇ ਦੇਸ਼ਾਂ ਦੇ ਵਿੱਚ ਵੀ ਬੜੇ ਹੀ ਧੂਮ ਧਾਮ ਨਾਲ ਮਨਾਇ ਜਾਂਦੀ ਹੈ ਤੇ ਇਹ ਇਸ ਖੁਸ਼ੀ ਦੇ ਵਿੱਚ ਹੀ ਜੋ ਕਿ 7 ਤਰੀਕ ਨੂੰ ਪਰਮਾਸੀਆ ਪਰਮ ਪਿਤਾ ਵਾਲਮੀਕ ਪਵਨ ਜੀ ਦਾ ਪ੍ਰਗਟ ਦਿਵਸ ਹੈ ਜੋ ਕਿ ਉਹਨਾਂ ਦਾ ਜਨਮ ਦਿਨ ਪ੍ਰਗਟ ਦਿਵਸ ਮਨਾਇਆ ਜਾਂਦਾ ਹੈ ਅੱਜ ਉਸ ਖੁਸ਼ੀ ਦੇ ਵਿੱਚ ਇੱਕ ਦਿਨ ਪਹਿਲਾਂ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਇੰਦਰ ਰੋਡ ਤੋਂ ਹੁੰਦਿਆ ਆਇਆ ਏ ਮੈਨ ਬਜ਼ਾਰ ਬਾਜ਼ਾਰ ਦੇ ਵਿੱਚ ਸੁਪਰ ਬਾਜ਼ਾਰ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਘੁੰਮਦੀ ਰਹੀ ਆ। ਆਮ ਮੁਖਤ ਤੇ ਰੋਡ ਦੇ ਵਿੱਚ ਕੌਣ ਕੌਣ ਚ ਰਿਹਾ ਹੈ ਕਿਹਨਾਂ ਨੇ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ ਕਿ ਮੁੱਖ ਮਹਿਮਾਨ ਸਾਡੇ ਕੈਬਨਟ ਮੰਤਰੀ ਸਾਡੇ ਜੋ ਮੈਡਮ ਜੀ ਹੈ ਉਹ ਕੁਝ ਟਾਂ ਦੇ ਵਿੱਚ ਆਪਣੇ ਪਹੁੰਚ ਜਾਗੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਵੀ ਹੈ ਤੇ ਮੰਤਰੀ ਵੀ ਹੈ ਜੀ ਕੀ ਕਹੋਗੇ ਆਮ ਲੋਕਾਂ ਨੂੰ ਕੀ ਵਧਾਈਆਂ ਦੇਉਂ ਨਿਸ ਤਰ੍ਹਾਂ ਕੁਝ ਜਿਹੜਾ ਮੈਂ ਹੋਲਡ ਮੈਂ ਆਇਆ ਜਾ ਰਿਹਾ ਸਰ ਮੈਂ ਤਾਂ ਇਹੀ ਕਹਿਣਾ ਕਿ ਇਹ ਜੋ ਦਿਨ ਸਾਲ ਦੇ ਵਿੱਚ ਇੱਕ ਬੜਾ ਹੀ ਖੁਸ਼ੀਆਂ ਦਾ ਦਿਨ ਆਂਦਾ ਤੇ ਇਹੀ ਮੇਰਾ ਸੰਦੇਸ਼ ਹੈ ਵਾਲਮੀਕ ਸਮਾਜ ਨੂੰ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਭਗਵਾਨ ਦਾ ਨਿੱਕੀ ਜਿਹਦੇ ਚਰਨਾ ਦੇ ਵਿੱਚ ਜਿਹੜੀ ਸਿੱਖਿਆ ਦੇਖੋ ਮਹਾਰਾਜ ਜੀ ਨੇ ਕਲਮ ਪਕੜੀ ਹੋਈ ਹੈ ਆਪਣੇ ਬੱਚਿਆਂ ਨੂੰ ਵੀ ਇਹੀ ਇਸ਼ਾਰਾ ਦੱਸੋ ਕਿ ਮਹਾਰਾਜ ਜੀ ਨੇ ਕਲਮ ਪਕੜੀ ਹੋਈ ਹੈ ਤੇ ਅਰਦੇ ਬੱਚੇ ਨੂੰ ਪੜਾਓ ਜੋ ਕਿ ਤਰੱਕੀਆਂ ਸਮਾਜ ਕਰੇ ਉਸ ਦੇ ਨਾਲ ਹੀ ਸਮਾਜ ਦੀ ਤਰੱਕੀ ਕਰਨ ਦੀ ਤਰੱਕੀ ਹੈ ਧਰਮ ਦੇ ਵਿੱਚ ਮਹਾਰਾਜ ਜੀ ਨੇ ਦੇਖੋ ਕਿੰਨੀ ਵੱਡੀ ਹਰ ਰਮਾਇਣ ਦੇ ਵਿੱਚ ਆਪਾਂ ਦੇਖੋ ਰਾਜ ਸ੍ਰੀ ਰਾਮਚੰਦਰ ਜੀ ਨੂੰ ਆਪਣੇ ਪਿਤਾ ਦਾ ਆਗਿਆ ਮੰਨ ਕੇ ਉਹਨਾਂ ਨੇ 14 ਸਾਲ ਦਾ ਬਨਵਾਸ ਲਿੱਤਾ ਤੇ ਹਰ ਇੱਕ ਜਰਮੈਨ ਦੇ ਵਿੱਚ ਦੱਸੀ ਗਈ ਹੈ ਠੀਕ ਹੈ ਜੀ ਇੱਕ ਗੁੱਸੇ ਦੇ ਕਾਰਨ ਰਾਮ ਰਾਵਣ ਜੀ ਨੂੰ ਜਿੱਦਾ ਪਤਾ ਲੱਗਿਆ ਕਿ ਇਹ ਚੀਜ਼ਾਂ ਹੋਈਆਂ ਉਹਨਾਂ ਨੇ ਆਪਣੀ ਸੋਨੇ ਦੀ ਲੰਕਾ ਵੀ ਦੇਖੋ ਜੀ ਦਾਵਤ ਲਾਤੀ ਜੀ ਤੇ ਇੱਕ ਜਿੱਦਾਂ ਸ਼ਕਸ਼ਾ ਦਿੱਤੀ ਗਈ ਹੈ ਰਾਮਚੰਦਰ ਨੂੰ ਫਿਰ ਆਪਣੇ 라ਵਣ ਜੀ ਨੂੰ ਜਿੱਦਾਂ ਤੇ ਉਹਨਾਂ ਦਾ ਦਸਹਿਰਾ ਵੀ ਮਨਾਇਆ ਜਾਂਦਾ ਹੈ ਠੀਕ ਹੈ ਜੀ ਤੇ ਫਿਰ ਉਸ ਤੋਂ ਬਾਅਦ ਰਮਾਂਨ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਰਾਮਚੰਦਰ ਜੀ ਵਾਪਸ ਆਂਦੇ ਆਪ ਦੇ ਘਰੇ ਤੇ ਦੀਵਾਲੀ ਦਾ ਤਿਉਹਾਰ ਕਿੰਨਾ ਵੱਡਾ ਹੈ ਉਹ ਵੀ ਸਾਰੇ ਦੇਸ਼ ਭਰ ਦੇ ਵਿੱਚ ਬੜਾ ਮਸ਼ਹੂਰ ਮਨਾਇਆ ਜਾਂਦਾ ਜੀ